ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf ਟੀਵੀ। ਸੋ ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮੈਂ ਗੜ੍ਹਦੀਵਾਲਾ ਵਿਖੇ ਪਹੁੰਚਿਆ ਵਾਂ, ਜਿੱਥੇ ਕਿ Kabaddi ਲੀਗ ਜਿਹੜੀ ਆ ਉਹ ਕਰਵਾਈ ਜਾ ਰਹੀ ਆ ਔਰ ਇਹ ਕਰੀਬ ਦੋ ਸਾਲ ਪਹਿਲਾਂ ਵੀ ਹੋਈ ਸੀ ਤੇ ਹੁਣ ਦੁਬਾਰਾ ਫਿਰ ਸ਼ੁਰੂ ਕੀਤੀ ਗਈ ਆ। ਔਰ ਇਸ Kabaddi ਲੀਗ ਨੇ ਸਾਨੂੰ ਬਹੁਤ ਜਿਹੜੇ ਹੋਣਹਾਰ ਤੇ ਨਾਮਵਰ ਖਿਡਾਰੀ ਦਿੱਤੇ ਸੀਗੇ, ਜਿਨ੍ਹਾਂ ਦੇ ਵਿੱਚ ਹੰਨੀ ਪੰਡਤ, ਕਰਨ ਬੁੱਲੋਵਾਲੀਆ, ਨਵ ਘਸੀਟਪੁਰ ਵਰਗੇ ਜਿਹੜੇ ਵੱਡੇ ਵੱਡੇ ਖਿਡਾਰੀ ਜਿਹੜੇ ਪੈਦਾ ਕੀਤੇ ਇਸ ਕ- Kabaddi ਲੀਗ ਨੇ। ਸੋ ਅੱਜ ਜਿਹੜੀ ਇੱਥੇ ਇਹਨਾਂ ਦੀ ਮੀਟਿੰਗ ਹੋਈ ਸੀ, ਆਪਾਂ ਉਸ 'ਚ ਪਹੁੰਚੇ ਹਾਂ, ਪਰ ਉਹਨਾਂ ਦੇ ਅਹੁਦੇਦਾਰਾਂ ਨਾਲ ਹੋਈ ਗੱਲਬਾਤ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ।
ਹਾਂਜੀ, ਅੱਜ ਹੁਸ਼ਿਆਰਪੁਰ ਲੀਗ ਦੀ ਸਟਾਰਟ ਹੋਣ ਲੱਗੀ ਆ। ਅੱਜ ਮੀਟਿੰਗ ਰੱਖੀ ਸੀ ਗੜ੍ਹਦੀਵਾਲਾ ਵਿਖੇ ਤੇ ਸਾਰੇ ਹੁੰਮ ਹੁਮਾ ਕੇ ਸਾਡੇ ਪਲੇਅਰ, ਕੋਚ ਤੇ ਰੈਫਰੀ ਸਾਡੇ 'ਚ ਐਂਟਰ ਹੋਏ ਆ। ਇਹ ਜਲਦ ਹੀ ਸਟਾਰਟ ਹੋ ਰਹੀ ਆ। ਇਕੱਤੀ ਮਈ ਨੂੰ ਪਹਿਲਾ ਮੈਚ ਗੋਂਦਪੁਰ, ਉੱਥੋਂ ਸ਼ੁਰੂ ਕਰਾਂਗੇ ਤੇ ਲਾਸਟ ਮੈਚ ਅਸੀਂ ਹੋ ਸਕਦਾ ਗੜ੍ਹਦੀਵਾਲਾ ਫਾਈਨਲ ਮੈਚ ਕਰਾਂਗੇ ਜੀ ਇਹਦਾ। ਇਹ ਇੱਕ ਵਧੀਆ ਸੋਚ ਸਾਡੇ ਇਲਾਕੇ ਦੀ ਆ, ਡਿਸਟ੍ਰਿਕਟ ਹੁਸ਼ਿਆਰਪੁਰ ਦੀ ਆ ਜੀ, ਕਿਉਂਕਿ ਸਾਡੇ ਪਲੇਅਰ ਤਕਰੀਬਨ ਸਾਰੇ ਬਾਹਰ ਖੇਡਣ ਜਾਂਦੇ ਆ। ਅਸੀਂ ਚਾਹੁੰਦੇ ਵੀ ਇਹਨਾਂ ਵਿੱਚੋਂ ਕੋਈ ਪਲੇਅਰ ਸਾਡੇ ਗਾਹਾਂ ਜ਼ਰੂਰ ਖੇਡਣ ਜਾਣ ਤੇ ਸਾਡੀ ਇਹੀ ਸੋਚ ਆ ਸਾਡੇ ਸਾਰੇ ਬੰਦਿਆਂ ਦੀ ਜੀ ਕਿ ਇਹ ਵਧੀਆ ਤਰੀਕੇ ਨਾਲ ਅਸੀਂ ਲੀਗ ਕਰਾ ਸਕੀਏ ਜੀ। Thank you.
ਹਾਂਜੀ, ਅੱਜ ਅਸੀਂ ਇੱਥੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਸਾਰੇ Kabaddi ਦੇ ਅਹ, ਜਿੰਨੇ ਵੀ ਕਰੀਮ ਹੈਗੀ ਸਾਰੀ ਇਕੱਠੀ ਹੋਈ ਆ। ਦੂਜਾ ਸੀਜ਼ਨ ਜਿਹੜਾ Kabaddi ਲੀਗ ਦਾ, ਹੁਸ਼ਿਆਰਪੁਰ Kabaddi ਲੀਗ ਦਾ ਦੂਜਾ ਸੀਜ਼ਨ ਸ਼ੁਰੂ ਹੋ ਰਿਹਾ। ਸਾਰੇ ਜਿੰਨੇ ਵੀ ਕੋਚ ਸਾਹਿਬਾਨ, ਰੈਫਰੀ ਸਾਹਿਬਾਨ ਤੇ ਹੋਰ ਪਤਵੰਤੇ ਸੱਜਣ ਜਿੰਨੇ ਪਹੁੰਚੇ ਆ, ਸਾਰਿਆਂ ਨੇ ਸਲਾਹ ਕਰਕੇ ਇਸ ਸੀਜ਼ਨ ਦੇ ਵਿੱਚ ਛੇ ਟੀਮਾਂ ਓਪਨ ਦੀਆਂ ਖੇਡਣਗੀਆਂ ਤੇ ਛੇ ਟੀਮਾਂ ਸਾਡੀਆਂ ਜਿਹੜੀਆਂ ਪੈਂਹਠ ਕਿਲੋ ਦੇ ਖੇਡਣਗੀਆਂ। ਛੇ ਕਹਿੰਦੇ ਛੇ ਖੇਡਣਗੀਆਂ ਪੈਂਹਠ ਦੀਆਂ ਤੇ ਛੇ ਓਪਨ ਦੀਆਂ ਖੇਡਣਗੀਆਂ। ਇਹ ਸਾਰੇ ਸੀਜ਼ਨ ਦੇ ਵਿੱਚ ਜਿੰਨੇ ਸਾਡੇ ਕੋਲ ਵਧੀਆ ਪਲੇਅਰ, ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡੇ ਜਿਹੜੇ ਵਧੀਆ ਪਲੇਅਰ ਚੰਗੀ ਅ, ਜਿਹੜੀ ਆਪਣੇ ਟੀਮ ਦਾ ਗੇਮ ਦਾ ਮੁਜ਼ਾਹਰਾ ਕਰਨ ਤੇ ਸਾਰੇ ਜਿੰਨੇ ਵੀ ਇੱਥੇ ਆਏ ਸੱਜਣ ਹੈਗਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲਾ ਦਾਤਾ। ਜਿੱਦਾਂ ਕਿ ਪਿਛਲੀ ਲੀਗ ਅਸੀਂ ਹੁਸ਼ਿਆਰਪੁਰ ਦੀ ਸਟਾਰਟ ਕੀਤੀ ਸੀ ਅੱਠ ਟੀਮਾਂ ਲੈ ਕੇ ਓਪਨ ਦੀਆਂ ਤੇ ਚਾਰ ਟੀਮਾਂ ਲੈ ਕੇ ਪਚਵੰਜਾ ਦੀਆਂ, ਇਸੇ ਤਰ੍ਹਾਂ ਅਸੀਂ ਦੋ ਹਜ਼ਾਰ ਪੱਚੀ ਵਿੱਚ ਦੂਸਰੀ ਜਿਹੜੀ ਹੁਸ਼ਿਆਰਪੁਰ ਦੀ Kabaddi ਲੀਗ ਚਾਲੂ ਕਰ ਰਹੇ ਹਾਂ, ਜਿਹਦੇ ਵਿੱਚ ਛੇ ਟੀਮਾਂ ਓਪਨ ਦੀਆਂ ਹੋਣਗੀਆਂ ਤੇ ਛੇ ਟੀਮਾਂ ਜਿਹੜੀਆਂ ਪੈਂਹਠ ਦੀਆਂ ਹੋਣਗੀਆਂ, ਜਿਹਦੇ ਵਿੱਚ ਇਨਾਮ ਵਧੀਆ ਦਿੱਤੇ ਜਾਣਗੇ। ਇਹਦੇ ਵਿੱਚ ਸਾਰੀ ਕਲੱਬ ਮੈਂਬਰਾਂ ਨੇ ਮੀਟਿੰਗ ਕੀਤੀ ਆ, ਪੂਰੇ ਕੋਚਾਂ ਦੀ ਮੀਟਿੰਗ ਕੀਤੀ ਆ, ਰੈਫਰੀਆਂ ਦੀ ਮੀਟਿੰਗ ਕੀਤੀ ਤੇ ਜਿੰਨੇ ਪਲੇਅਰ ਖੇਡਣਗੇ ਇਸ ਲੀਗ ਦੇ ਵਿੱਚ ਉਹ ਵੀ ਸਾਰੇ ਇੱਥੇ ਮੌਜੂਦ ਹੋ ਕੇ ਸਾਰਿਆਂ ਦੇ ਬੈਲੈਂਸ ਟੀਮਾਂ ਬਣਾ ਕੇ ਅਸੀਂ ਇਹ ਜਿਹੜੀ ਅੱਜ ਮਤਾ ਪਾਸ ਕੀਤਾ। ਜੇ ਪਹਿਲਾ ਟੂਰਨਾਮੈਂਟ ਇਕੱਤੀ ਮਈ ਨੂੰ ਗੋਂਦਪੁਰ ਵਿਖੇ ਕਰਾਇਆ ਜਾਵੇਗਾ, ਜਿਨ੍ਹਾਂ ਦੇ ਇਨਾਮ ਵਧੀਆ ਰੱਖੇ ਜਾਣਗੇ, ਤੇ ਲਾਸਟ ਅੱਠਵਾਂ ਟੂਰਨਾਮੈਂਟ ਜਿਹੜਾ ਅੱਠ ਟੂਰਨਾਮੈਂਟ ਕਰਾਏ ਜਾਣਗੇ ਤੇ ਅੱਠਵਾਂ ਟੂਰਨਾਮੈਂਟ ਗੜ੍ਹਦੀਵਾਲਾ ਵਿਖੇ ਕਰਵਾਇਆ ਜਾਵੇਗਾ। ਉਹਦੇ ਵਿੱਚ ਵਧੀਆ ਇਨਾਮ ਹੋਣਗੇ, ਵਧੀਆ ਪਾਰਟਿਸਪੇਟ ਹੋਊਗਾ ਤੇ ਬਹੁਤ ਵਧੀਆ ਹੀ ਜਿਹੜਾ ਉਹਦਾ ਬੈਸਟਾਂ ਨੂੰ ਇਨਾਮ ਦਿੱਤੇ ਜਾਣਗੇ। ਤੇ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਜਿੰਨੇ ਸਾਡੇ ਹੁਸ਼ਿਆਰਪੁਰ ਦੇ ਸੀਨੀਅਰ ਆਗੂ ਹੈਗੇ ਆ, ਉਹ ਸਾਡੇ ਨਾਲ ਹੋਰ ਵੀ ਜਿਹੜੇ ਨਾਲ ਰਲ ਕੇ ਸਾਡੇ ਨਾਲ ਲੀਗ ਕਰਾਉਣੀ ਚਾਹੁੰਦੇ ਆ, ਮੈਂ ਉਹਨਾਂ ਨੂੰ ਵੀ ਸੱਦੇ ਪੱਤਰ ਦਿੰਦਾ, ਉਹ ਵੀ ਸਾਡੇ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਤੇ ਇਹ ਜਿਹੜੀ ਲੀਗ ਦੇ ਵਿੱਚ ਹਿੱਸਾ ਪਾਓ ਤੇ ਸਾਰੇ ਪਲੇਅਰਾਂ ਨੂੰ ਆਸ਼ੀਰਵਾਦ ਦਿਓ, ਤਾਂ ਜੋ ਕਿ ਸਾਡੀ ਜਿਹੜੀ ਹੁਸ਼ਿਆਰਪੁਰ ਦੀ ਲੀਗ ਆ ਇਹ ਕਾਮਯਾਬ ਹੋ ਸਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ। ਮੈਂ ਤੁਹਾਡਾ ਆਪਣਾ ਛੋਟਾ ਵੀਰ ਹਨੀ ਪੰਡਤ। ਬਹੁਤ ਖੁਸ਼ੀ ਹੋਈ ਜੀ, ਆਪਣੇ ਹੁਸ਼ਿਆਰਪੁਰ ਦੇ ਵੱਡੇ ਆ ਭਾਜੀ ਹੁਣੀ ਸਾਰੇ ਹੀ ਲੀਗ ਕਰਾ ਰਹੇ ਆ। ਬਹੁਤ ਖੁਸ਼ੀ ਹੋਈ, ਆਪਾਂ ਵੀ ਲੀਗ ਤੋਂ ਉੱਠੇ ਆ ਤੇ ਉਹ ਨਵੇਂ ਪਲੇਅਰ ਹੋਰ ਉੱਠਣਗੇ। ਬਹੁਤ ਵਧੀਆ ਉਪਰਾਲਾ ਆ, ਬਹੁਤ ਵਧੀਆ ਪ੍ਰੈਕਟਿਸ ਮੈਚ ਵੀ ਹੋ ਜਾਣਾ, ਸਾਰਾ ਕੁਝ ਹੋ ਜਾਣਾ ਬੈਨੀਫਿਟ। ਬਹੁਤ ਵਧੀਆ ਸੋਚ ਆ ਆਪਣੇ। ਚਲੋ ਪਿਛਲੇ ਸਾਲ ਨਹੀਂ ਹੋਈ ਲੀਗ, ਪਹਿਲੇ ਸਾਲ ਇੰਨੀ ਤਗੜੀ ਲੀਗ ਹੋਈ ਆਪਣੀ, ਇਹ ਆਹ ਸਾਲ ਵੀ ਉਹ ਤੋਂ ਵੀ ਵਧੀਆ ਲੀਗ ਹੋਊਗੀ ਤੇ ਨਾਲੇ ਟੀਮਾਂ ਵੀ ਪੂਰੀਆਂ ਵਧੀਆ ਪਰਫਾਰਮੈਂਸ ਕਰੂਗੀਆਂ, ਪਲੇਅਰ ਵੀ ਪੂਰੇ ਖੇਡਣਗੇ ਤੇ ਬਾਕੀ ਸਾਰਿਆਂ ਦੀ ਸਪੋਰਟ ਕਰਕੇ ਜਿਹੜੇ ਆਪਣੇ ਪ੍ਰਮੋਟਰ ਆ ਉਹ ਵੀ ਸਾਥ ਦੇਣ ਸਾਰੇ ਹੁਸ਼ਿਆਰਪੁਰ ਲੀਗ ਨੂੰ, ਹੋਰ ਨਵੇਂ ਪਲੇਅਰ ਉੱਠਣ ਤੇ ਉਪਰਾਲਾ ਹੋਵੇ। ਸਤਿ ਸ੍ਰੀ ਅਕਾਲ ਜੀ, ਰਾਮ ਰਾਮ।
ਚਾਰ ਵਜੇ ਸਟਾਰਟ।
ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ, ਜਿੰਨੇ ਵੀ ਆਪਣੇ ਹੁਸ਼ਿਆਰਪੁਰ ਦੇ Kabaddi ਦੇ ਵਧੀਆ ਵਧੀਆ ਖਿਡਾਰੀ ਜਿਹੜੇ ਪਹੁੰਚੇ ਆ ਬਈ, ਸਾਰਿਆਂ ਦਾ ਧੰਨਵਾਦ। ਜਿਵੇਂ ਆਪਣਾ ਹਨੀ ਪੰਡਤ ਹੋ ਗਿਆ, ਆਪਣਾ ਰਮਜ਼ਾਨ ਹੋ ਗਿਆ, ਨਾਲ ਆਪਣਾ ਵਿੱਕੀ ਆ ਹਨਾ, ਤੇ ਨਾਲ ਜੰਡਾ ਭਰਾ ਆਪਣਾ, ਨਾਲ ਪ੍ਰਭ, ਸਾਰੇ ਵਧੀਆ ਪਹੁੰਚੇ ਆ ਬਈ। ਲਓ ਵੀ ਮਿੱਤਰੋ, ਐਨ ਸਿਰਾ ਹੋਣਾ ਸਿਰਾ, ਸੱਚਾਈ ਆ, ਬਾਬੇ ਨਾਨਕ ਦੀ ਕਿਰਪਾ ਆ, ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ। ਸਾਡੇ ਲਾਲਾ ਜੀ, ਕੁਲਦੀਪ ਗੋਗਾ ਜੀ, ਅਮਨ ਗਿੱਲ ਜੀ, ਨਾਲ ਡੱਫੜ ਤੋਂ ਡਾਕਟਰ ਸਾਹਿਬ, ਜਿੰਨੇ ਵੀ ਭਰਾ ਸਾਡੇ ਰਾਜਾ ਗੋਂਦਪੁਰੀਆ, ਐਨ ਸਿਰਾ ਹੋਊਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟਾਈਮ ਦਾ ਟਾਈਮ ਦੇ।
ਟਾਈਮ ਕਿਲੋ
ਬਾਈ ਪੈਂਹਠ ਕਿਲੋ ਭਾਰ ਦੀਆਂ ਟੀਮਾਂ ਜਿਹੜੀਆਂ ਠੀਕ ਚਾਰ ਵਜੇ ਖੇਲਣਗੀਆਂ। ਉਹਨਾਂ ਤੋਂ ਬਾਅਦ ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਜਿਹੜੇ ਸੁਪਰ ਡੁਪਰ ਖਿਡਾਰੀ ਆ ਸਾਰੇ ਆਉਣਗੇ। ਕਰਨ ਆਪਣਾ ਭਰਾ, ਸੌਰੀ ਨਾਂ ਨਹੀਂ ਬੋਲ ਹੋਇਆ, ਕਰਨ ਨੰਦਾ ਚੌਰ ਵਾਲਾ, ਸਾਰੇ ਭਰਾ ਵਧੀਆ ਖੇਲਣਗੇ ਬਈ। ਬਡਾਲੇ ਮਹੇ ਦਾ ਚੰਨਾ ਵੀ ਖੇਡਦਾ ਨਜ਼ਰ ਆਊਗਾ, ਹੈਪੀ ਵੀ ਖੇਡੂਗਾ, ਰਮਜ਼ਾਨ ਵੀ ਖੇਡੂਗਾ ਤੇ ਨਾਲ ਕਾਰੀ ਸਾਰੀ ਪਿੰਡ ਦੇ ਲੱਕੀ ਨਸਰਾਲੇ ਵਾਲਾ ਭਰਾ ਸਾਡਾ ਪ੍ਰਿੰਸ, ਅਮਰਤ ਬੈਂਸ, ਸਾਰੇ ਬਾਈ ਸਾਰੇ ਹੀ ਆ ਜਾਣੇ ਬਾਈ।
ਲੱਕੀ ਨਸਰਾਲਾ, ਛੇ ਟੀਮਾਂ, ਪਤਾ ਲੱਗ ਹੀ ਜਾਣਾ ਬਾਕੀ।
ਤੇ ਬੇਨਤੀ ਆ ਬਾਈ, ਹੱਥ ਜੋੜ ਕੇ ਸਾਥ ਦਿਓ ਸਾਡਾ। ਵਾਹਿਗੁਰੂ ਅੱਗੇ ਨਾਲ ਅਰਦਾਸ ਕਰਿਓ ਕਿ ਸਾਡੀ ਇਹ ਲੀਗ ਸਫਲ ਹੋ ਜਾਵੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ।